ਬਾਬਾ ਰਾਮ ਰਾਏ ਜੀ ਸੋਚਦੇ, ਮੈਂ ਆਪਣੇ ਛੋਟੇ ਭਰਾ ਨਾਲ ਈਰਖਾ ਕਰਦਾ ਰਿਹਾ। ਉਹ ਸਾਧੂ ਸੀ, ਰੱਬ ਦੇ ਪਿਆਰੇ ਸੀ, ਮੈਂ ਉਹਨਾਂ ਨੂੰ ਪਰੇਸ਼ਾਨ ਕੀਤਾ। ਸਵਾ ਪੰਜ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੱਦੀ ਤੇ ਬੈਠੇ। ਪੌਣੇ ਅੱਠ ਸਾਲ ਦੀ ਉਮਰ ਵਿੱਚ ਉਹ ਜੋਤੀ ਜੋਤ ਸਮਾ ਗਏ। ਬਾਬਾ ਰਾਮ ਰਾਏ ਜੀ ਨੂੰ ਆਪਣੀਆਂ ਕੀਤੀਆਂ ਦਾ ਪਛਤਾਵਾ ਹੋ ਰਿਹਾ। ਬਾਬਾ ਰਾਮ ਰਾਏ ਜੀ ਗੁਰੂ ਸਾਹਿਬ ਜੀ ਕੋਲ ਬੈਠ ਕੇ ਅਨੰਦਪੁਰ ਸਾਹਿਬ ਜੀ ਦੀ ਗੱਲ ਪੁੱਛਣ ਲੱਗੇ। ਉਹਨਾਂ ਕਿਹਾ, ਸੁਣਿਆ ਤੁਹਾਡਾ ਭੀਮ ਚੰਦ ਨਾਲ ਵਿਰੋਧ ਪੈਦਾ ਹੋ ਗਿਆ। ਤੁਹਾਡਾ ਉਹਨਾਂ ਨਾਲ ਵਿਰੋਧ ਕਿਉਂ ਪੈਦਾ ਹੋਇਆ? ਪਤਾ ਲੱਗਾ ਕਿ ਤੁਸੀਂ ਭੀਮ ਚੰਦ ਦੀਆਂ ਗਲਤੀਆਂ ਨਾ ਚਿਤਾਰਦੇ ਹੋਏ ਇੱਥੇ ਪੌਂਟਾ ਸਾਹਿਬ ਆ ਗਏ ਹੋ। ਮਹਾਰਾਜ ਜੀ, ਤੁਸੀਂ ਉਹਨਾਂ ਨਾਲ ਜੰਗ ਨਹੀਂ ਕੀਤਾ? ਬਾਬਾ ਰਾਮ ਰਾਏ ਜੀ ਦਾ ਸਵਾਲ ਸੁਣ ਕੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭੀਮ ਚੰਦ ਮੂਰਖ ਹੈ, ਉਹ ਸਾਡੇ ਨਾਲ ਕਪਟ ਕਰਨਾ ਚਾਹੁੰਦਾ ਸੀ। ਸਾਡਾ ਕੀਮਤੀ ਤੰਬੂ, ਸਾਡਾ ਪ੍ਰਸਾਦੀ ਹਾਥੀ ਤੇ ਸਾਡੀਆਂ ਸੁਗਾਤਾਂ ਦੇਖ ਕੇ ਉਹਦਾ ਮਨ ਬੇਈਮਾਨ ਹੋ ਗਿਆ। ਉਹ ਸਾਰੀਆਂ ਚੀਜ਼ਾਂ ਛਲ ਨਾਲ ਲੈਣੀਆਂ ਚਾਹੁੰਦਾ ਸੀ। ਜੇ ਉਹ ਪਿਆਰ ਨਾਲ ਮੰਗਦਾ ਤਾਂ ਅਸੀਂ ਦੇ ਦਿੰਦੇ, ਪਰ ਬਾਬਾ ਜੀ ਤੁਹਾਨੂੰ ਪਤਾ ਏ, ਗੁਰੂ ਦੇ ਨਾਲ ਇਹੋ ਜਿਹਾ ਛਲ ਨਹੀਂ ਚੱਲਦੇ, ਇਹੋ ਜਿਹੇ ਕਪਟ ਨਹੀਂ ਚੱਲਦੇ। ਬਾਬਾ ਜੀ, ਸਾਡੇ ਵੱਲੋਂ ਤਾਂ ਜੰਗ ਦੀ ਪੂਰੀ ਤਿਆਰੀ ਹੋ ਗਈ ਸੀ। ਰਾਜੇ ਭੀਮ ਚੰਦ ਨੇ ਆਪਣੇ ਭਰਾਵਾਂ ਨਾਲ ਵਿਚਾਰ ਕੀਤੀ ਕਿ ਇਹ ਵਿਆਹ ਦਾ ਸਮਾਂ ਏ, ਇਸ ਵਕਤ ਜੰਗ ਕਰਨੀ ਠੀਕ ਨਹੀਂ। ਉਸ ਦੇ ਮੁੰਡੇ ਦਾ ਵਿਆਹ ਸੀ ਤੇ ਰਾਣੀ ਨੇ ਉਸ ਨੂੰ ਕਿਹਾ ਕਿ ਜੇ ਤੂੰ ਵਿਆਹ ਤੋਂ ਪਹਿਲਾਂ ਲੜਾਈ ਕੀਤੀ, ਜੇ ਕੋਈ ਘਰ ਦਾ ਵੱਡਾ ਬੰਦਾ ਮਾਰਿਆ ਗਿਆ ਤਾਂ ਗਮੀ ਸੋਗ ਪੈ ਜਾਵੇਗਾ ਤੇ ਵਿਆਹ ਵਿੱਚ ਵਿਪਤਾ ਪੈ ਜਾਵੇਗੀ। ਇਸ ਲਈ ਉਹ ਕਹਿਣ ਲੱਗੀ ਕਿ ਗੁਰੂ ਸਾਹਿਬ ਜੀ ਦੇ ਨਾਲ ਥੋੜੇ ਸਮੇਂ ਲਈ ਲੜਾਈ ਟਾਲ ਦੇ। ਭੀਮ ਚੰਦ ਨੇ ਆਪਣੇ ਮੰਤਰੀਆਂ ਨਾਲ ਸਲਾਹ ਕਰਕੇ ਲੜਾਈ ਟਾਲ ਦਿੱਤੀ। ਇਸ ਲਈ ਰਾਜਾ ਭੀਮ ਚੰਦ ਵੀਰ ਰਸ ਛੱਡ ਕੇ ਕਾਇਰ ਹੋ ਗਿਆ ਤੇ ਸਾਡੇ ਨਾਲ ਲੜਾਈ ਨਹੀਂ ਕੀਤੀ। ਇੱਧਰ ਨੂੰ ਨਾਹਣ ਦੇ ਰਾਜੇ ਬੇਦਨੀ ਪ੍ਰਕਾਸ਼ ਨੇ ਸਾਨੂੰ ਨਾਹਣ ਸੱਦ ਲਿਆ। ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗੇ, ਤੁਸਾਂ ਵੀ ਸਤਿਗੁਰਾਂ ਦੇ ਸਾਹਿਬਜ਼ਾਦੇ ਹੋ, ਅਸੀਂ ਵੀ ਸਤਿਗੁਰਾਂ ਦੇ ਸਾਹਿਬਜ਼ਾਦੇ ਹਾਂ। ਇਸ ਕਰਕੇ ਤੁਹਾਡਾ ਤੇ ਸਾਡਾ ਨੇੜੇ ਘਰ ਬਣ ਗਿਆ। ਇਹ ਮੁਲਾਕਾਤ ਹੋਣੀ ਸੀ, ਇਸ ਲਈ ਪਰਮੇਸ਼ਰ ਨੇ ਵਿਧੀ ਬਣਾਈ। ਜਮਨਾ ਦਾ ਸੋਹਣਾ ਟਿਕਾਣਾ ਦੇਖ ਕੇ ਅਸੀਂ ਆਪਣਾ ਡੇਰਾ ਪਾ ਲਿਆ ਤੇ ਉੱਥੇ ਆਪਾਂ ਪੌਂਟਾ ਸਾਹਿਬ ਆਪਣਾ ਕਿਲ੍ਹਾ ਰਚ ਲਿਆ। ਬਾਬਾ ਜੀ, ਅਸੀਂ ਅਨੇਕਾਂ ਕਾਰਨ ਜਾਣ ਕੇ ਇਸ ਇਲਾਕੇ ਵਿੱਚ ਆਏ ਹਾਂ, ਬੜੇ ਆਨੰਦ ਨਾਲ ਵਸ ਰਹੇ ਹਾਂ। ਬਾਬਾ ਰਾਮ ਰਾਏ ਜੀ ਸਤਿਗੁਰਾਂ ਦੇ ਬਚਨ ਸੁਣ ਕੇ ਬੋਲੇ, ਮਹਾਰਾਜ ਜੀ, ਤੁਹਾਡੀ ਇੱਛਾ ਨੂੰ ਕੌਣ ਹਟਾ ਸਕਦਾ ਏ? ਜੋ ਵੀ ਤੁਸੀਂ ਬੋਲਣਾ ਕਰੋ ਉਹ ਪੂਰਾ ਹੁੰਦਾ ਏ। ਬਾਬਾ ਰਾਮ ਰਾਏ ਜੀ ਸਤਿਗੁਰਾਂ ਨੂੰ ਕਹਿਣ ਲੱਗੇ, ਮੈਨੂੰ ਲੱਗਦਾ ਏ ਕਿ ਮੇਰੇ ਦਿਨ ਹੁਣ ਥੋੜੇ ਰਹਿ ਗਏ ਨੇ। ਮੇਰੇ ਵੱਲ ਆਪਣੀ ਕਿਰਪਾ ਰੱਖਣਾ, ਆਪਣੀ ਖੁਸ਼ੀ ਰੱਖਣਾ, ਸੋ ਸਦਾ ਹੀ ਮੇਰੇ ਡੇਰੇ ਵੱਲ ਨਿਗਾਹ ਰੱਖਿਆ ਜੇ।